मान्योग एसएसपी मोगा श्री अजय गांधी आई पी एस ਬੋਲੋ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮਹਿੰਮ ਯੋਧਨਾ ਸ਼ਵਰਧ ਲਗਾਤਾਰ ਜਾਰੀ ਹੈ ਇਸੇ ਮਹਿੰਮ ਦੀ ਕੜੀ ਵਿੱਚ ਬੀਤੇ ਦਿਨ ਸਾਡੀ ਸੀਐਸਟਾਫ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮਕਦਮਾ ਨੰਬਰ 239 ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਕੁਰਤ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਖੁਰਦ ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜੋ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ ਸਰ ਇਹ ਦੋਨਾਂ ਦੀ ਆਪਸ ਚ ਕੀ ਲਿੰਕ ਹੈ ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਜਾਣ ਕਰ ਰਹੇ ਇਹ ਮੋਟਲੀ ਪੁਸ਼ਕੇ ਜਨਾ ਨੇ ਇਹ ਦੱਸਿਆ ਵੀ ਇਹ ਹੈਰੋਨ ਉਥੋਂ ਵੈਟਰਨ ਦੇ ਤੌਰ ਤੇ ਲੈ ਕੇ ਆਏ ਸੀ ਪਰ ਅੱਜ ਇਹਨਾਂ ਨੇ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿਨੋਂ ਇਹ ਸਪਲਾਈ ਦੇਣ ਆਏ ਸੀ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਕਿ ਜੇ ਇਹ ਵੀ ਚੋਰੀ ਦਾ ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ ਉਮਰ ਜਿੰਨੀ ਗਈ ਇਹਨਾਂ ਦੀ ਇਹ 23 24 ਸਾਲ ਦੇ ਨੇ ਜੀ ਸਰ ਜੋਦਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ ਇਹ ਦੋਨੋਂ ਗੁਰੇ ਨੇ ਕਿਹਾ ਕਿ ਬਗਨੇ ਉਹ ਨਹੀਂ ਜੇ ਇੱਕੋ ਪਿੰਡ ਦੇ ਵਸਨੀਕ ਨੇ ਇਨਾਂ ਦੇ ਉੱਪਰ ਕੋਈ ਪਹਿਲਾ ਮਾਮਲਾ ਵਗੈਰਾ ਦਰਜੀ ਆ ਨਹੀਂ ਜੀ ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਕੋਲ ਇਹਨਾਂ ਦੇ ਉੱਤੇ ਕੋਈ ਹੋਰ ਮਕਦਮਾ ਨਹੀਂ ਜਿਹੜੀ 500 ਗ੍ਰਾਮ ਤੋਂ ਦੱਸ ਜੀ 21 ਜਗਾ ਤੱਕ ਉਹ ਕੀ ਲਿਖਿਆ ਜਾ ਰਿਹਾ ਹੈ ਇਹਨਾਂ ਦੇ ਪੋਜੈਸ਼ਨ ਸੀਗੀ ਜੀ ਇਹਨਾਂ ਦੇ ਕੋਲ ਸੀਗੀ ਸਰ ਮੋਟਰਸਾਈਕਲ ਦੇ ਵਿੱਚ ਲੁਪੋ ਕੇ ਰੱਖੇ ਸੀਗੇ ਜੇ ਇਹਨਾਂ ਦੇ ਆਪ ਦੀ ਇਹਨਾਂ ਦੇ ਪੋਜੈਸ਼ਨ ਸੀਗੀ ਜਿਵੇਂ ਇਹਨਾਂ ਕੋਲ ਹੀ ਆਪ ਦੇ ਕੋਲ ਸੀ ਹਾਂਜੀ ਚੈਵਲੀ ਕੀ ਕਾਰਵਾਈ ਕੀਤੀ ਹੈ ਜੀ ਅਜੇ ਨਾ ਨੋ ਮਾਂਜੋ ਕੋ ਦਾਲਤ ਸੁਪੇਸ਼ ਕਰਕੇ ਇਹਨਾਂ ਦਾ ਫਰਦਰ ਮੰਡਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹ ਜਿਹੜੀ ਹੈਰੋਇਨ ਕਿਹਦੇ ਕੋਲੋਂ ਲੈ ਕੇ ਆਈ ਸੀ ਤੇ ਅੱਗੇ ਕਿੰਨੋਂ ਇਹਨਾਂ ਨੇ ਵੇਚੀ ਸੀ